ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਵਿਚਾਰ ਕਰਾਂਗੇ ਧੰਨ ਧੰਨ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ ਦੀ ਅਠੱਤਵੀਂ ਪੌੜੀ। ਵਾਹਿਗੁਰੂ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਾਉਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੈ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ, ਤੈ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਕਹੇ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਰੱਖ ਕੈ ਵਾਜਾ ਪਵਨ ਵਜਾਇਆ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਕਿ ਪਰਮਾਤਮਾ ਨੇ ਸਾਡੀ ਜਿੰਦ, ਜਿਹਨੂੰ ਰੂਹ ਕਹਿ ਸਕਦੇ ਹਾਂ, ਆਤਮਾ ਕਹਿ ਸਕਦੇ ਹਾਂ, ਇੱਕ ਇਹ ਸਾਡਾ ਸਰੀਰ ਬਣਾ ਦਿੱਤਾ, ਪੰਜ ਭੂਤਕ ਸਰੀਰ। ਇਸ ਦੇ ਵਿੱਚ ਉਸ ਨੂੰ ਰੂਹ, ਉਸ ਰੂਹ ਨੂੰ, ਜਿੰਦ ਨੂੰ, ਆਤਮਾ ਨੂੰ ਟਿਕਾ ਕੇ ਜੀਵ ਨੂੰ ਇਸ ਸੰਸਾਰ ਦੇ ਉੱਤੇ ਪੈਦਾ ਕੀਤਾ। ਉਸ ਨੂੰ ਬੋਲਣ ਦੀ ਸ਼ਕਤੀ ਦਿੱਤੀ, ਵਾਜਾ ਪਵਨ ਵਜਾਇਆ। ਵਾਜਾ ਪਵਨ, ਵਾਜਾ ਕਿਹੜਾ? ਸਵਾਸ। ਸਵਾਸ ਦਿੱਤੇ, ਬੋਲਣ ਦੀ ਸ਼ਕਤੀ ਦਿੱਤੀ। ਇਹ ਵੀ ਹਵਾ ਨਾਲ, ਪਵਨ ਨਾਲ ਹੀ ਆਵਾਜ਼ ਨਿਕਲਣੀ ਹੈ। ਵਜਾਇਆ ਵਾਜਾ ਪਾਉਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਬੋਲਣ ਦੀ ਸ਼ਕਤੀ ਦੇ ਨਾਲ ਨਾਲ ਨੱਕ ਕੰਨ ਆਦਿਕ ਨੌ ਕਰਮ ਇੰਦਰੀਆਂ, ਜਿਹੜੇ ਇਸ ਪੰਜ ਭੂਤਕ ਸਰੀਰ ਨੂੰ ਦਰਵਾਜ਼ੇ ਲਗਾਏ ਆ, ਉਹ ਨੌ ਪ੍ਰਕਾਰ ਦੇ ਆ, ਉਹ ਨਜ਼ਰ ਆਉਂਦੇ ਆ।
ਦਸਵਾਂ ਕਿਹੜਾ ਦਰ ਆ? ਦਸਵਾਂ ਗੁਪਤ ਰਖਾਇਆ, ਉਹ ਦਰਵਾਜ਼ਾ ਕਿਹੜਾ ਆ ਜਿਹੜਾ ਗੁਪਤ ਰਖਾਇਆ ਗਿਆ, ਜਿਸ ਨੂੰ ਦਸਮ ਦਵਾਰ ਸੰਸਾਰ ਵਿੱਚ ਇੱਕ ਸ਼ਬਦ ਦੇ ਨਾਲ ਪ੍ਰਚਲਿਤ ਹੋਇਆ, ਦਸਮ ਦਵਾਰ, ਉਹ ਗੁਪਤ ਰਖਾਇਆ ਗਿਆ, ਗੁਪਤ ਰੱਖਿਆ। ਧੰਨ ਧੰਨ ਗੁਰੂ ਅਮਰਦਾਸ ਜੀ ਕਹਿ ਰਹੇ ਆ ਕਿ ਉਹ ਜਿਹੜਾ ਦਸਵਾਂ ਦਰਵਾਜ਼ਾ ਆ ਉਹ ਗੁਪਤ ਆ, ਔਰ ਉਹ ਦਸਵਾਂ ਦਵਾਰ ਜਿਹੜਾ ਗੁਪਤ ਆ ਉਹ ਕੀ ਆ? ਉਹ ਉਹ ਸਾਡੇ ਸਰੀਰ ਦੇ ਵਿੱਚ ਸਾਡੇ ਸਭ ਤੋਂ ਉੱਪਰ ਸਿਰ ਦੇ ਵਿੱਚ ਦਿਮਾਗ ਦੇ ਰੂਪ ਵਿੱਚ ਰੱਖਿਆ ਗਿਆ, ਔਰ ਉਹ ਦਿਮਾਗ ਜਿਹੜਾ ਉਹ ਦਸਵਾਂ ਦਰ ਆ, ਉਹ ਲੁਕਵਾਂ ਆ, ਉਹ ਸਰੀਰ ਦੇ ਅੰਦਰ ਆ, ਚਮੜੀ ਦੇ ਅੰਦਰ ਆ, ਹੱਡੀਆਂ ਦੇ ਅੰਦਰ ਆ। ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦਵਾਰ ਦਿਖਾਇਆ। ਹੁਣ ਪਰਮਾਤਮਾ ਉਸ ਦਵਾਰ ਨੂੰ ਕਿਸ ਤਰ੍ਹਾਂ ਜੀਵ ਨੂੰ ਉਹਦੀ ਸਮਝ ਆਉਂਦੀ ਹੈ, ਉਹ ਪ੍ਰਗਟ ਕਿੱਦਾਂ ਹੁੰਦਾ? ਉਹ ਪ੍ਰਗਟ ਹੁੰਦਾ ਗੁਰਦੁਆਰੇ ਲਾਏ ਭਾਵਨੀ, ਜਿਨ੍ਹਾਂ ਨੂੰ ਪਰਮਾਤਮਾ ਨੇ ਗੁਰੂ ਨਾਲ ਸਾਂਝ ਪਵਾ ਦਿੱਤੀ ਔਰ ਗੁਰੂ ਕੋਲ ਜਾ ਕੇ ਉਸ ਦਿਮਾਗ ਦੀ ਵਰਤੋਂ ਕਰਨੀ ਸ਼ੁਰੂ ਕੀਤੀ। ਗੁਰੂ ਨੇ ਜੋ ਸਮਝਾਇਆ ਉਸ ਦਿਮਾਗ ਨਾਲ ਸਮਝਿਆ, ਸਮਝ ਕੇ ਗੁਰੂ ਦੀ ਗੱਲ ਪੱਲੇ ਬੰਨ੍ਹ ਕੇ ਗੁਰੂ ਦਾ ਉਪਦੇਸ਼ ਲੈ ਕੇ ਉਸ ਅਨੁਸਾਰ ਜੀਵਨ ਨੂੰ ਜਿਊਣਾ ਸ਼ੁਰੂ ਕੀਤਾ।
ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਸਾਨੂੰ ਸੋਝੀ ਆਈ, ਉਸ ਜੀਵ ਨੂੰ ਸੋਝੀ ਆਈ ਜੋ ਗੁਰੂ ਨੇ ਉਪਦੇਸ਼ ਦਿੱਤਾ, ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਉਪਦੇਸ਼ ਦੇ ਰਹੇ ਆ, ਉਸ ਨੂੰ ਅਸੀਂ ਆਪਣੇ ਦਿਮਾਗ ਨਾਲ ਸਮਝ ਕੇ, ਉਸ ਨੂੰ ਆਪਣੇ ਦਿਮਾਗ ਵਿੱਚ ਬਿਠਾ ਕੇ ਉਪਦੇਸ਼ ਨੂੰ, ਜੋ ਗੁਰੂ ਕਹਿ ਰਿਹਾ ਉਹ ਕਰਮ ਕਰਨਾ, ਜਿਸ ਕਰਮ ਤੋਂ ਗੁਰੂ ਸਾਨੂੰ ਰੋਕ ਰਿਹਾ ਉਸ ਤੋਂ ਰੁਕਣਾ। ਇਹ ਦਸਮ ਦਵਾਰ ਖੁੱਲ੍ਹਣ ਦੀ ਗੱਲ ਹੈ। ਔਰ ਜੋ ਆਪਣੇ ਦਿਮਾਗ ਨੂੰ, ਦਸਵੇਂ ਦਵਾਰ ਨੂੰ ਗੁਰੂ ਦੇ ਅਰਪਣ ਕਰਕੇ, ਗੁਰੂ ਦਾ ਉਪਦੇਸ਼ ਆਪਣੇ ਦਿਮਾਗ ਵਿੱਚ ਬਿਠਾ ਕੇ, ਉਸ ਪਰਮ ਪਿਤਾ ਪਰਮਾਤਮਾ ਦੀ ਹਸਤੀ ਨੂੰ ਪਹਿਚਾਣ ਕੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਉਸ ਪਰਮ ਪਿਤਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਣ ਲੱਗ ਜਾਂਦਾ, ਜਿਸ ਦੇ ਦਿਮਾਗ ਵਿੱਚ ਦਸਵੇਂ ਦਵਾਰ ਦੇ ਵਿੱਚ ਹਰ ਵੇਲੇ ਉਸ ਪਰਮਾਤਮਾ ਦੀ ਯਾਦ ਵਸ ਜਾਂਦੀ ਆ, ਉਹ ਦਸਮ ਦਵਾਰ ਪ੍ਰਗਟ ਹੋ ਜਾਂਦਾ, ਕਿਉਂਕਿ ਉਸ ਪਰਮਾਤਮਾ ਦਾ ਨਾਮ ਉਸ ਦਵਾਰ ਦੇ ਵਿੱਚ ਵਸ ਜਾਂਦਾ। ਦਸਮ ਦਵਾਰ ਜੋ ਗੁਪਤ ਆ, ਸਾਡਾ ਦਿਮਾਗ ਆ, ਉਸ ਦੇ ਵਿੱਚ ਵਸ ਜਾਂਦਾ। ਉਸ ਪਰਮਾਤਮਾ ਦੀ ਸਿਫਤ ਸਲਾਹ, ਉਸ ਪਰਮਾਤਮਾ ਦੀ ਹਸਤੀ, ਉਸ ਪਰਮਾਤਮਾ ਦੀ ਤਾਕਤ, ਉਸ ਪਰਮਾਤਮਾ ਦਾ ਬਲ, ਹਰ ਇੱਕ ਚੀਜ਼ ਜੋ ਉਸ ਪਰਮਾਤਮਾ ਦੇ ਹੀ ਦੁਆਰਾ ਬਣਦੀ ਹੈ, ਬਣਾਈ ਜਾਂਦੀ ਹੈ, ਜੋ ਹੋ ਰਿਹਾ ਉਸ ਪਰਮਾਤਮਾ ਦੇ ਹੁਕਮ ਵਿੱਚ ਹੋ ਰਿਹਾ, ਉਸ ਤੋਂ ਬਗੈਰ ਕੁਝ ਨਹੀਂ। ਹੋਰ ਵੀ ਬਹੁਤ ਪੰਕਤੀਆਂ ਹਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੈ ਅਨੇਕ ਰੂਪ ਨਾਉ ਨਾਮ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਇਸ ਅਵਸਥਾ ਵਿੱਚ ਜਦੋਂ ਮਨੁੱਖ ਸੋਚਣ ਲੱਗ ਜਾਂਦਾ, ਉਸਦਾ ਸੋਚ ਮੰਡਲ ਜਿਹੜਾ, ਉਹਦੇ ਵਿਚਾਰ ਜਿਹੜੇ ਆ, ਉਹਨਾਂ ਦੇ ਵਿੱਚ ਸੋਚ ਮੰਡਲ ਵਿੱਚ ਉਸ ਪਰਮਾਤਮਾ ਦੇ ਰੂਪ, ਕਿ ਉਹ ਅਨੇਕਾਂ ਰੂਪ ਆ ਉਹਦੇ, ਅਨੇਕਾਂ ਨਾਉ ਆ, ਨਵ ਨਿਧ, ਅਨੇਕਾਂ ਤਰ੍ਹਾਂ ਦੇ ਖਜ਼ਾਨੇ, ਨਵ ਨਿਧ, ਨਿਧ ਕਿਆ ਖਜ਼ਾਨਾ, ਉਸ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਦੇ ਬਾਰੇ ਸਮਝ ਆ ਜਾਂਦੀ ਹੈ। ਉਹ ਸਾਡੇ ਦਿਮਾਗ ਦੇ ਵਿੱਚ, ਸੋਚ ਮੰਡਲ ਵਿੱਚ ਉਸ ਪਰਮਾਤਮਾ ਦਾ ਨਾਮ, ਉਸ ਪਰਮਾਤਮਾ ਦੀ ਹਸਤੀ, ਕਿੱਡਾ ਵੱਡਾ ਉਹ ਪਰਮਾਤਮਾ ਆ, ਕਿੰਨਾ ਉਹਦਾ ਵੱਡਾ ਪਸਾਰਾ ਆ, ਉਹਦੀ ਸਾਡੇ ਸੋਚ ਮੰਡਲ ਵਿੱਚ ਉਸ ਦੀ ਸਾਰੀ ਹਸਤੀ ਜਿਹੜੀ ਆ, ਉਸ ਦੀ ਸਾਨੂੰ ਸਮਝ ਆ ਜਾਂਦੀ ਆ। ਉਸ ਅਵਸਥਾ ਵਿੱਚ ਜਦੋਂ ਜੀਵ ਪਹੁੰਚ ਜਾਂਦਾ, ਫਿਰ ਉਸ ਨੂੰ ਸਾਰੇ ਬਾਕੀ ਪਦਾਰਥ ਫਿੱਕੇ ਲੱਗਣੇ ਸ਼ੁਰੂ ਹੋ ਜਾਂਦੇ ਆ। ਇੱਕ ਨਾਮ ਰੂਪ ਖਜ਼ਾਨਾ ਉਸ ਨੂੰ ਸਭ ਤੋਂ ਵੱਧ ਅੱਛਾ ਲੱਗਦਾ ਔਰ ਉਸੇ ਵਿੱਚ ਹੀ ਉਹ ਮਸਤ ਹੋ ਜਾਂਦਾ। ਕਹੈ ਨਾਨਕ ਹਰ ਪਿਆਰੇ ਜੀਓ, ਗੁਫਾ ਅੰਦਰ ਰੱਖ ਕੇ ਵਾਜਾ ਪਉਣ ਵਜਾਇਆ। ਪਰਮਾਤਮਾ ਨੇ ਸਾਡੀ ਰੂਹ ਨੂੰ, ਆਤਮਾ ਨੂੰ ਜਿਸ ਗੁਫਾ ਅੰਦਰ ਇਸ ਸਰੀਰ ਵਿੱਚ ਟਿਕਾਇਆ ਸੀ, ਬੋਲਣ ਦੀਆਂ ਸ਼ਕਤੀਆਂ ਦਿੱਤੀਆਂ ਸਨ, ਸਮਝਣ ਲਈ ਦਿਮਾਗ ਦਿੱਤਾ, ਦਿਮਾਗ ਨੇ ਸੋਚ ਮੰਡਲ ਦੇ ਵਿੱਚ, ਸਾਡੇ ਦਿਮਾਗ ਵਿੱਚ, ਸੋਚ ਮੰਡਲ ਵਿੱਚ ਉਸ ਕਰਤੇ ਦੀ ਹਸਤੀ ਦਾ ਜੋ ਇਹ ਸਾਰਾ ਪਸਾਰਾ ਆ ਸੰਸਾਰ ਦਾ, ਉਹਦੀ ਸਮਝ ਵਿਚਾਰਾਂ ਵਿੱਚ ਉਸ ਪਰਮਾਤਮਾ ਦਾ ਨਾਮ ਵਸ ਜਾਂਦਾ। ਫਿਰ ਉਹ ਜੋ ਉਹਦੀ ਕਿਰਪਾ ਦੇ ਨਾਲ ਸਾਨੂੰ ਗੁਰੂ ਦਾ ਮਿਲਾਪ ਹੁੰਦਾ, ਉਸ ਗੁਰੂ ਦੇ ਮਿਲਾਪ ਹੋਣ ਨਾਲ ਦਸਮ ਦਵਾਰ ਪ੍ਰਗਟ ਹੋ ਜਾਂਦਾ, ਉਸ ਨੂੰ ਆਨੰਦ ਹੀ ਆਨੰਦ ਪ੍ਰਾਪਤ ਹੋ ਜਾਂਦਾ। ਕਹੇ ਨਾਨਕ ਹਰ ਪਿਆਰੇ ਜੀਓ, ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ। ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ, ਉਸ ਦੀ ਰੂਹ ਨਾਮ ਵਿੱਚ ਭਿੱਜ ਜਾਂਦੀ ਹੈ, ਉਸ ਨੂੰ ਹੋਰ ਦੁਨੀਆ ਦੇ ਪਦਾਰਥ ਫਿੱਕੇ ਲੱਗਣੇ ਸ਼ੁਰੂ ਹੋ ਜਾਂਦੇ ਆ ਔਰ ਉਹ ਇੱਕ ਵੱਖਰੇ ਹੀ ਆਨੰਦ ਵਿੱਚ ਮਸਤ ਹੋ ਜਾਂਦਾ, ਉਸ ਪਰਮਾਤਮਾ ਦੇ ਨਾਮ ਵਿੱਚ ਮਸਤ ਹੋ ਜਾਂਦਾ। ਇਸ ਨੂੰ ਕਹਿੰਦੇ ਹਨ ਕਿ ਦਸਵਾਂ ਦਵਾਰ ਪ੍ਰਗਟ ਹੋਇਆ। ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ, ਤੇ ਗੁਰਦੁਆਰਾ ਲਾਏ ਭਾਵਨੀ ਇੱਕ ਨਾ ਦਸਵਾਂ ਦਵਾਰ ਦਿਖਾ। ਉਹਨਾਂ ਨੂੰ ਦਸਵਾਂ ਦਵਾਰ ਨਜ਼ਰ ਆਉਂਦਾ ਜਿਹੜੇ ਉਸ ਦਸਮ ਦਵਾਰ ਗੁਰੂ ਦਾ ਉਪਦੇਸ਼ ਆਪਣੇ ਦਿਮਾਗ ਵਿੱਚ, ਆਪਣੀ ਸੋਚ ਮੰਡਲ ਵਿੱਚ ਵਸਾ ਲੈਂਦੇ ਆ, ਉਹਨਾਂ ਨੂੰ ਦਸਵਾਂ ਦਵਾਰ ਪ੍ਰਗਟ ਹੋ ਜਾਂਦਾ, ਉਹਨਾਂ ਦਾ ਸਮਝ ਆ ਜਾਂਦੀ ਉਹਨਾਂ ਨੂੰ। ਉਹਨਾਂ ਨੂੰ ਦਸਮ ਦਵਾਰ ਦੀ ਝਲਕ ਜਿਹੜੀ ਆ ਉਹ ਗੁਰੂ ਗੁਰਦੁਆਰੇ ਜਾਏ ਕੇ ਗੁਰੂ ਦੀ ਉਪਦੇਸ਼ ਨਾਲ ਸੋਚ, ਉਹਨਾਂ ਦੀ ਸੋਚ ਮੰਡਲ ਵਿੱਚ ਉਸ ਪਰਮਾਤਮਾ ਦੀ ਹਸਤੀ ਵਸ ਜਾਂਦੀ ਹੈ। ਇਹਨੂੰ ਕਹਿੰਦੇ ਨੇ ਕਿ ਦਸਵਾਂ ਦਵਾਰ ਦਿਖਾਇਆ। ਦਸਵਾਂ ਦਵਾਰ ਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਬਖਸ਼ਿਸ਼ ਨਾਲ ਦਸਵਾਂ ਦਵਾਰ ਦਿਖਦਾ ਹੈ। ਇਹ ਦਸਵਾਂ ਦਵਾਰ ਜਿਸ ਸ਼ਬਦ ਨੂੰ ਅਸੀਂ ਸੰਸਾਰ ਵਿੱਚ ਸਮਝਦੇ ਹਾਂ, ਸੁਣਦੇ ਹਾਂ, ਇਹ ਦਸਮ ਦਵਾਰ ਧੰਨ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਕਹਿ ਰਹੇ ਆ ਕਿ ਜੋ ਸਰੀਰ ਦੇ ਵਿੱਚ ਦਿਮਾਗ ਰੂਪ ਦਸਵਾਂ ਦਵਾਰ ਆ, ਇਹ ਕਦੋਂ ਖੁੱਲ੍ਹਦਾ, ਕਿਸ ਤਰ੍ਹਾਂ ਖੁੱਲ੍ਹਦਾ, ਉਸ ਬਾਰੇ ਆਨੰਦ ਸਾਹਿਬ ਦੀ ਅਠੱਤਵੀਂ ਪੌੜੀ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਸਾਨੂੰ ਉਪਦੇਸ਼ ਦੇ ਰਹੇ ਆ। ਔਰ ਇਹੀ ਦਸਵਾਂ ਦਵਾਰ ਆ ਜਿਹੜਾ ਜਦੋਂ ਸਾਡੀ ਸੋਚ ਮੰਡਲ ਜਿਹੜੀ ਆ ਗੁਰੂ ਦੇ ਉਪਦੇਸ਼ ਵਿੱਚ ਭਿੱਜ ਜਾਂਦੀ ਹੈ, ਸਾਡੇ ਵਿਚਾਰਾਂ ਵਿੱਚ ਗੁਰੂ ਦਾ ਉਪਦੇਸ਼ ਚੱਲਣ ਲੱਗ ਜਾਂਦਾ, ਅਸੀਂ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਪੂਰੀ ਤਰ੍ਹਾਂ ਅਪਣਾ ਲੈਂਦੇ ਹਾਂ, ਸਾਡੀ ਮੈਂ ਜਿਹੜੀ ਉਹ ਖਤਮ ਹੋ ਜਾਂਦੀ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਸਾਡੀ ਜਾਨ ਛੁੱਟ ਜਾਂਦੀ ਆ। ਫਿਰ ਉਸ ਜੀਵ ਨੂੰ ਉਸ ਪਰਮਾਤਮਾ ਦੀ ਸਿਫਤ ਸਲਾਹ ਤੋਂ ਬਗੈਰ ਉਹਦੇ ਮਨ ਵਿੱਚ ਹੋਰ ਕੋਈ ਭਾਵਨਾ ਜਿਹੜੀ ਆ ਉਹ ਪ੍ਰਗਟ ਨਹੀਂ ਹੁੰਦੀ। ਇਹ ਸੰਸਾਰਕ ਜੀਵਨ ਤੋਂ ਉਸਦਾ ਜਿਹੜਾ ਮੋਹ ਆ ਉਹ ਉੱਧਰੋਂ ਹਟ ਕੇ ਪਰਮਾਤਮਾ ਦੇ ਨਾਮ ਵਿੱਚ ਲੱਗ ਜਾਂਦਾ। ਇਸ ਨੂੰ ਕਹਿੰਦੇ ਦਸਮ ਦਵਾਰ। ਦਸਵਾਂ ਦਵਾਰ ਦਿਖਾਇਆ। ਇਹ ਗੁਰੂ ਪਾਤਸ਼ਾਹ ਦਸਵਾਂ ਦਵਾਰ ਉਸ ਜੀਵ ਨੂੰ ਦਿਖਾ ਦਿੰਦੇ ਆ। ਜਦੋਂ ਇਹ ਉਸ ਨੂੰ ਉਹਦੇ ਦਿਮਾਗ ਵਿੱਚ ਇਹ ਗੱਲ ਬੈਠ ਜਾਂਦੀ ਆ ਕਿ ਜੋ ਪਰਮਾਤਮਾ ਆ ਉਹਦੀ ਬਖਸ਼ਿਸ਼ ਹੋਈ, ਗੁਰੂ ਨੇ ਜੋ ਉਪਦੇਸ਼ ਦਿੱਤਾ ਉਸ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਧਾਰਨ ਕੀਤਾ, ਇਹ ਦਸਮ ਦਵਾਰ ਦਿਖਾਇਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਦਸਮ ਦਵਾਰ ਬੜੇ ਸੋਹਣੇ ਸ਼ਬਦਾਂ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਸਾਨੂੰ ਆਨੰਦ ਸਾਹਿਬ ਦੀ ਅਠੱਤਵੀਂ ਪੌੜੀ ਵਿੱਚ ਸਮਝਾ ਰਹੇ ਆ ਕਿ ਦਸਮ ਦਵਾਰ ਕੀ ਆ। ਦਸਮ ਦਵਾਰ ਗੁਪਤ ਸਾਡਾ ਜੋ ਸਾਡੇ ਸਿਰ ਦੇ ਵਿੱਚ ਦਿਮਾਗ ਰੱਖਿਆ ਉਹ ਦਸਮ ਦਵਾਰ ਹੈ। ਜਦੋਂ ਅਸੀਂ ਆਪਣੇ ਦਿਮਾਗ ਨੂੰ, ਸੋਚ ਮੰਡਲ ਨੂੰ, ਵਿਚਾਰਾਂ ਵਿੱਚ ਉਸ ਪਰਮਾਤਮਾ ਨੂੰ ਵਸਾ ਵਸਾ ਲੈਂਦੇ ਹਾਂ, ਉਸ ਦੀ ਸਾਨੂੰ ਸਮਝ ਆ ਜਾਂਦੀ ਹੈ, ਸੋਝੀ ਆ ਜਾਂਦੀ ਹੈ। ਗੁਰੂ ਦੁਆਰਾ ਦਿੱਤੇ ਉਪਦੇਸ਼ ਦੇ ਅਨੁਸਾਰ ਅਸੀਂ ਆਪਣਾ ਜੀਵਨ ਜਿਉਣ ਦੀ ਇੱਕ ਸੋਝੀ ਲੈ ਲੈਂਦੇ ਗੁਰੂ ਤੋਂ, ਉਹ ਸਾਡਾ ਦਸਵਾਂ ਦਵਾਰ ਅਸੀਂ ਆਪਣੇ ਦਿਮਾਗ ਨਾਲ ਦੇਖ ਲੈਂਦੇ ਹਾਂ। ਇਹਨੂੰ ਦਸਵਾਂ ਦਵਾਰ ਗੁਰਬਾਣੀ ਅਨੁਸਾਰ ਅਠੱਤਵੀਂ ਪੌੜੀ ਅਨੁਸਾਰ ਦਸਵਾਂ ਦਵਾਰ ਇਸ ਨੂੰ ਕਹਿੰਦੇ ਹਨ। ਸੋ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਜਾਂ ਵਿਚਾਰਾਂ ਵਿੱਚ ਕੁਛ ਗਲਤ ਹੋਵੇ, ਸੰਗਤ ਮਾਫ ਕਰਨ ਯੋਗ ਆ, ਮਾਫੀ ਵੀ ਦੇਣੀ ਸੰਗਤ ਜੀਓ। ਚੰਗਾ ਲੱਗੇ ਤਾਂ ਇਸ ਨੂੰ ਹੋਰ ਸੰਗਤਾਂ ਵਿੱਚ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।